Punjabi Star Click channel ਤੇ ਤੁਹਾਡਾ ਸਵਾਗਤ ਹੈ। ਸਕੈਚ ਆਰਟ, ਵਾਲ ਆਰਟ ਤਿਆਰ ਕਰਾਉਣੇ ਤੇ ਇੱਥੇ ਬਟਾਲੇ ਵਿੱਚ ਹੀ ਭਾਜੀ ਉਹਨਾਂ ਦੀ ਸ਼ੋਪ ਓਪਨ ਹੋਈ ਹੈ, ਐਵਰੀਵਨ ਆਰਟ ਗੈਲਰੀ ਬਟਾਲਾ। ਆਓ ਭਾਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਦੇਖਦੇ ਹਾਂ ਇਹਨਾਂ ਦੀ ਕਲਾਕਾਰੀ ਔਰ ਸਕੈਚ ਕਿੱਦਾਂ ਦੇ ਉਹਨਾਂ ਨੇ ਤਿਆਰ ਕੀਤੇ ਆ। ਆਜੋ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ welcome ਜੀ ਤੁਹਾਡਾ।
ਹੋਰ ਭਾਜੀ ਕੀ ਹਾਲ ਜੀ?
ਬਹੁਤ ਵਧੀਆ, ਬਹੁਤ ਵਧੀਆ।
thank you ਭਾਜੀ। ਭਾਜੀ ਤੁਸੀਂ ਦੱਸੋ ਕਿ ਮਤਲਬ ਆਪਣੇ ਸਕੈਚ ਜਿਹੜੇ ਆ ਸਾਡੇ ਸਾਰੇ ਦਰਸ਼ਕਾਂ ਨੂੰ ਦੱਸੋ ਕਿੱਦਾਂ ਦੇ ਸਕੈਚ ਤਿਆਰ ਕੀਤੇ ਔਰ ਕੀ ਕੀ ਤੁਸੀਂ ਕਰਦੇ ਹੋ ਇੱਥੇ?
ਹਾਂਜੀ, ਪਹਿਲਾਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਪਹਿਲਾਂ ਤੇ ਤੁਹਾਡਾ ਮੈਂ welcome ਕਰਦਾ ਮੈਮ, sir ਤੁਹਾਡਾ ਵੀ welcome ਕਰਦਾ, ਜੀ ਆਇਆਂ ਨੂੰ।
Thank you sir.
ਸਾਡੀ ਗੈਲਰੀ ਦੇ ਵਿੱਚ ਮਤਲਬ ਹਰੇਕ ਤਰ੍ਹਾਂ ਦਾ ਪੋਰਟਰੇਟ, ਜਿੱਦਾਂ ਕਿ ਦੇਖੋ ਅਸੀਂ ਪਹਿਲਾਂ ਸਟਾਰਟਿੰਗ ਕਰਦੇ ਸੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ ਤੋਂ, ਹੈ ਨਾ।
ਹਾਂਜੀ।
ਇਹ ਉਹਨਾਂ ਦਾ ਛੋਟਾ ਜਿਹਾ ਸਰੂਪ ਬਣਾਇਆ ਹੋਇਆ ਹੈ, ਜਿਹੜਾ ਕਿ ਲੇਜ਼ਰ ਦੇ ਨਾਲ ਬਣਾਇਆ ਹੋਇਆ ਹੈ, ਬਰਨ ਕਰਕੇ, ਮਤਲਬ ਲੇਜ਼ਰ ਦੇ ਨਾਲ ਛੋਟੀ ਛੋਟੀ ਪੁਆਇੰਟਾਂ ਉੱਤੇ ਅਸੀਂ ਉਹਨੂੰ ਸਾੜ ਕੇ ਜਿਹੜਾ ਇਹ ਬਣਾਇਆ ਹੋਇਆ ਹੈ।
ਠੀਕ ਹੈ।
ਇਹ ਜਿਹੜੀ ਫੋਟੋ ਹੈ, ਇਹ ਮਤਲਬ ਜਿਹੜੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ, ਜਿਹੜਾ ਇਹ ਸਰੂਪ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ, ਜਿਹੜਾ ਕਿ ਉਹਨਾਂ ਦੀ ਓਰੀਜਨਲ ਫੋਟੋ ਹੈ, ਓਰੀਜਨਲ।
ਹਾਂਜੀ। ਹਾਂਜੀ।
ਅਤੇ ਅਸੀਂ ਗੁਰੂ ਗੋਬਿੰਦ ਸਿੰਘ ਤੋਂ ਸਟਾਰਟ ਕਰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜੀਆਂ ਸਾਡੀ ਗੈਲਰੀ ਵਿੱਚ ਕੋਈ ਕਸਟਮਰ ਆ ਜਾਂਦਾ ਹੈ ਜਾਂ ਕਹਿ ਲਓ ਕਿ ਕੋਈ ਬੱਚਾ ਸਾਡੇ ਕੋਲ ਆਰਟ ਸਿੱਖਦਾ ਹੈ, ਹੈ ਨਾ, ਅਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ, ਜਿੱਦਾਂ ਬੱਚੇ ਦਾ ਸ਼ੌਂਕ ਹੈ, ਉਹਨਾਂ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਸਿਖਾਉਂਦੇ ਰਹਿੰਦੇ ਹਾਂ।
ਹਾਂਜੀ। ਹਾਂਜੀ, ਤੇ ਭਾਜੀ ਇਹ ਸ਼ੌਂਕ ਜਿਹੜਾ ਤੁਹਾਨੂੰ ਆਰਟ ਦਾ ਅ, ਕਿੱਥੋਂ ਮਤਲਬ ਪੈਦਾ ਹੋਇਆ? ਕਿਵੇਂ ਤੁਹਾਨੂੰ ਲੱਗਾ ਕਿ ਮਤਲਬ ਆਪਾਂ ਇੱਦਾਂ ਦੇ ਆਰਟ ਤਿਆਰ ਕਰੀਏ ਜਿਹੜੇ ਕਿ ਆਉਣ ਵਾਲੀ ਪੀੜ੍ਹੀ ਲਈ ਬੜੇ ਵਧੀਆ ਆ?
ਹਾਂਜੀ, ਆਰਟ ਦੀ ਗੱਲ ਕਰਦੇ ਹਾਂ ਕਿ ਜਿੱਦਾਂ ਕਿ ਮੈਨੂੰ ਸ਼ੌਂਕ ਸ਼ੁਰੂ ਤੋਂ ਸੀ ਸਕੂਲ ਦੇ ਵਿੱਚ ਹੀ। ਸਕੂਲ ਦੇ ਟਾਈਮ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਉਦੋਂ ਚਲੋ ਕਹਿ ਲਓ ਕਿ ਜਿਹੜੇ ਆਰਟਿਸਟ ਹੁੰਦੇ ਨਾ, ਉਹਨਾਂ ਦਾ ਪੜ੍ਹਾਈ ਵਿੱਚ ਘੱਟ ਹੀ ਮਨ ਲੱਗਦਾ ਹੈ ਨਾ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਅਤੇ ਮੈਂ ਕੀ ਕਰਦਾ ਹੁੰਦਾ ਸੀ, ਲਾਸਟ ਬੈਂਚ 'ਤੇ ਬੈਠ ਕੇ ਅਤੇ ਟੀਚਰ ਨੇ ਪੜ੍ਹਾਉਣਾ ਅਤੇ ਉਹਨਾਂ ਦੀਆਂ ਤਸਵੀਰਾਂ ਬਣਾਉਣੀਆਂ। ਟੀਚਰ ਵੀ ਮਤਲਬ ਉਹਨਾਂ ਨੂੰ ਪਤਾ ਸੀ ਕਿ ਸਾਡਾ ਇਹ ਬੱਚਾ ਇੱਕ ਨਾ ਇੱਕ ਦਿਨ ਆਰਟਿਸਟ ਬਣੇਗਾ, ਉਹ ਵੀ ਮੈਨੂੰ ਬੜਾ ਮੋਟੀਵੇਟ ਕਰਦੇ ਸੀ।
ਠੀਕ।
ਮਤਲਬ ਜਿੱਦਾਂ ਇੱਕ ਬਲਜੀਤ ਮੈਮ ਸੀ ਸਾਡੇ ਸਾਇੰਸ ਦੇ, ਉਹਨਾਂ ਨੇ ਕਹਿਣਾ, ਆਕਾਸ਼ ਪੁੱਤਰ, ਅੱਜ ਤੂੰ ਬਲੈਕ ਬੋਰਡ 'ਤੇ ਕੋਈ ਡਾਇਗਰਾਮ ਬਣਾ ਦੇ। ਅਤੇ ਜਦੋਂ ਡਾਇਗਰਾਮ ਬਣਾਉਣਾ ਤਾਂ ਉਹਨਾਂ ਨੇ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਉਹ ਡਾਇਗਰਾਮ ਨੂੰ ਮਿਟਾਉਣ ਨਹੀਂ ਦੇਣਾ, ਕਿ ਇਹ ਮੇਰੇ ਬੱਚਾ ਜਿਹੜਾ ਇਹ ਇਸ ਚੀਜ਼ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਮੋਟੀਵੇਟ ਹੋਏ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵਧੀਆ ਆਰਟਿਸਟ ਬਣੇ।
ਹਾਂਜੀ, ਤੇ ਭਾਜੀ ਮਤਲਬ ਅੱਜ ਦੀ ਪੀੜ੍ਹੀ ਜਿਹੜੀ ਆ ਬੇਰੁਜ਼ਗਾਰ ਕਾਫੀ ਮਤਲਬ ਚੱਲਦੀ ਪਈ ਆ, ਤੇ ਤੁਸੀਂ ਇਹ ਆਰਟ ਸਿਖਾ ਕੇ ਉਹਨਾਂ ਨੂੰ ਰੁਜ਼ਗਾਰ ਦੇ ਨਾਲ ਜੋੜੋਗੇ ਕਿੱਦਾਂ, ਉਹ ਦੱਸਿਓ।
ਹਾਂਜੀ। ਹਾਂਜੀ ਮੈਮ, ਤੁਹਾਡੀ ਇਹ ਜਿਹੜਾ ਕੁਐਸਚਨ ਦਾ ਆਨਸਰ ਮੈਂ ਬਿਲਕੁਲ ਬਰੀਕੀ ਦੇ ਨਾਲ ਦੇਵਾਂਗਾ ਕਿ ਅੱਜ ਦੇ ਟਾਈਮ ਵਿੱਚ ਜਿਹੜੇ ਬੱਚੇ ਆ ਨਾ, ਉਹ ਪੜ੍ਹਾਈਆਂ ਵੱਲ ਜ਼ਿਆਦਾ ਹੋ ਗਏ ਆ। ਚਲੋ ਵਧੀਆ ਗੱਲ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ, ਨੌਲੇਜ ਜ਼ਰੂਰੀ ਹੈ, ਬਟ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਪੜ੍ਹਾਈ ਦੇ ਨਾਲ ਨਾਲ ਜੇ ਤੁਸੀਂ ਪ੍ਰੈਕਟੀਕਲੀ ਹੱਥ ਦਾ ਕੰਮ ਕੋਈ ਵੀ ਸਿੱਖ ਲੈਂਦੇ ਹੋ, ਤੁਸੀਂ ਘਰ ਬੈਠੇ ਹੀ ਉਹਦਾ ਇਨਕਮ ਜਿਹੜੀ ਹੈ ਉਹ ਲੈ ਸਕਦੇ ਹੋ।
ਹਾਂਜੀ। ਬਿਲਕੁਲ।
ਮੇਰੇ ਕੋਲ ਕੁਛ ਬੱਚੇ ਆਉਂਦੇ ਨੇ, ਜਿੱਦਾਂ ਮੰਨ ਲਓ ਵੀ ਆਹ ਪੋਰਟਰੇਟ ਦੀ ਗੱਲ ਕਰਦੇ ਅਸੀਂ, ਇਹ ਮਤਲਬ ਮੇਰੇ ਇੱਕ ਛੋਟੇ ਜਿਹੇ ਸਟੂਡੈਂਟ ਵੱਲੋਂ, ਮਤਲਬ ਮੇਰੇ ਕੋਲ ਲੜਕੀ ਆਉਂਦੀ ਹੈ, ਉਹਨੇ ਫੋਟੋ ਬਣਾਈ ਹੈ ਗੁਰੂ ਗੋਬਿੰਦ ਸਿੰਘ ਜੀ ਦੀ।
ਹਾਂਜੀ। ਅੱਛਾ।
ਜੇ ਦੇਖੀਏ ਤਾਂ ਵੇਖਣ ਵਾਲੇ ਨੇ ਕਹਿਣਾ ਕਿ ਇਹ ਫੋਟੋ ਕਾਪੀ ਬਣਾਈ ਹੋਈ ਹੈ, ਹੈ ਨਾ।
ਹਾਂਜੀ ਹਾਂਜੀ।
ਅਤੇ ਜੇ ਇਸ ਤਰ੍ਹਾਂ ਹੀ ਕੋਈ ਪੋਰਟਰੇਟ ਜੇ ਕਿਸੇ ਨੇ ਆਪਣਾ ਬਣਾਉਂਦੇ ਹੈ ਨਾ, ਪਰ ਪੋਰਟਰੇਟ ਦੇ ਚਲੋ ਅਸੀਂ ਚਾਰਜਸ ਲੈ ਲੈਂਦੇ ਹਾਂ, ਕੋਈ ਹਜ਼ਾਰ ਰੁਪਈਆ ਲੈ ਲੈਂਦਾ, ਕੋਈ ਪੰਦਰਾਂ ਸੌ ਲੈ ਲੈਂਦਾ, ਦੋ ਹਜ਼ਾਰ। ਇੱਕ ਦਿਨ ਦੇ ਵਿੱਚ ਜੇ ਬੱਚਾ ਕੋਈ ਹੱਥ ਦਾ ਪ੍ਰੈਕਟੀਕਲੀ ਸਿੱਖਿਆ ਹੈ, ਉਹ ਇੱਕ ਦਿਨ 'ਚ ਦੋ ਪੋਰਟਰੇਟ ਹੀ ਬਣਾਏਗਾ ਅਤੇ ਇੱਕ ਦਿਨ ਦੀ ਇਨਕਮ ਉਹ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਈਆ ਜਿਹੜਾ ਉਹ ਕਮਾ ਸਕਦਾ ਹੈ।
ਹਾਂਜੀ।
ਗੱਲ ਤਾਂ ਫਿਰ ਉਹੀ ਆਉਂਦੀ ਹੈ ਵੀ ਜੇ ਤੁਸੀਂ ਹੱਥੀਂ ਕੰਮ ਸਿੱਖਿਆ ਹੈ ਅਤੇ ਤੁਸੀਂ ਘਰ ਬੈਠੇ ਵੀ ਜਿਹੜਾ ਇਹ ਅਰਨ ਕਰ ਸਕਦੇ ਹੋ।
ਭਾਜੀ, ਹੁਣ ਮਤਲਬ ਇੱਥੇ ਸਿਰਫ ਤੁਸੀਂ ਆਪ ਹੀ ਤਿਆਰ ਕਰਦੇ ਹੋ ਜਾਂ ਬੱਚਿਆਂ ਨੂੰ ਵੀ ਸਿਖਾਉਂਦੇ ਹੋ?
ਹਾਂਜੀ, ਸ਼ਾਮ ਦੇ ਟਾਈਮ 'ਤੇ ਮੇਰੇ ਕੋਲ ਬੱਚੇ ਕਾਫੀ ਜਿਹੜੇ ਆ, ਛੋਟੇ ਛੋਟੇ ਬੱਚੇ ਜਿਹੜੇ ਉਹ ਡਰਾਇੰਗ ਸਿੱਖਣ ਆਉਂਦੇ ਆ, ਕਿਉਂਕਿ ਉਹਨਾਂ ਦੇ ਪੇਰੈਂਟਸ ਨੂੰ ਇਸ ਚੀਜ਼ ਦੀ ਵੈਲਿਊ ਪਤਾ ਹੈ।
ਅੱਛਾ।
ਕਿਉਂਕਿ ਅੱਜ ਦੇ ਟਾਈਮ 'ਤੇ ਜਿਹੜੇ ਬੱਚੇ ਆ ਨਾ, ਸਭ ਤੋਂ ਮੇਨ ਪ੍ਰੋਬਲਮ ਕੀ ਆਉਂਦੀ ਪਈ ਹੈ ਕਿ ਉਹ ਜ਼ਿਆਦਾਤਰ ਡਿਪਰੈਸ਼ਨ ਦੇ ਵਿੱਚ ਜਾਣ ਡੇ ਆ, ਹੈ ਨਾ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਡਿਪਰੈਸ਼ਨ ਦੇ ਵਿੱਚ ਰੀਜ਼ਨ ਕੀ, ਉਹਨਾਂ ਉੱਤੇ ਇੰਨਾ ਕੁ ਜ਼ਿਆਦਾ ਬਰਡਨ ਪਾ ਦਿੱਤਾ ਗਿਆ, ਇੰਨਾ ਕੁ ਜ਼ਿਆਦਾ ਬਰਡਨ ਪਾ ਦਿੱਤਾ ਗਿਆ ਕਿ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਪਿਆ ਕਿ ਇਸ ਲਾਈਫ ਵਿੱਚ ਕਰਨਾ ਕੀ ਹੈ, ਸਾਡਾ ਗੋਲ ਕੀ ਹੈ।
ਹਾਂਜੀ। ਹਾਂਜੀ।
ਸਕੂਲੋਂ ਆਉਂਦੇ ਨੇ, ਟਿਊਸ਼ਨ ਚੱਲ ਜਾਂਦੇ ਆ, ਟਿਊਸ਼ਨ ਤੋਂ ਆਉਂਦੇ ਨੇ, ਕਾਪੀਆਂ ਕਿਤਾਬਾਂ ਖੋਲ੍ਹ ਲਓ, ਤੁਸੀਂ ਬੈਠ ਲਓ, ਹੈ ਨਾ।
ਹਾਂਜੀ।
ਅਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਬੱਚੇ ਦੇ ਹਰ ਟਾਈਮ ਬਰਡਨ। ਜਦੋਂ ਸਾਡੇ ਟਾਈਮ 'ਤੇ ਪੜ੍ਹਾਈ ਦੇ ਨਾਲ ਕੀ ਕਹਿੰਦੇ ਹੁੰਦੇ ਸੀ, ਜਾ ਕੇ ਤੁਸੀਂ ਖੇਡੋ, ਮੰਨ ਲਓ ਫਿਜ਼ੀਕਲ ਤੌਰ 'ਤੇ ਫਿੱਟ ਰਹੋ, ਹੈ ਨਾ।
ਹਾਂਜੀ। ਹਾਂਜੀ।
ਹੁਣ ਚਲੋ ਫਿਜ਼ੀਕਲ ਤੌਰ 'ਤੇ ਬੱਚੇ ਪਹਿਲੀ ਗੱਲ ਤਾਂ ਫਿੱਟ ਨਹੀਂ ਹੈਗੇ ਅਤੇ ਮੈਂਟਲੀ ਵੀ ਜਿਹੜੇ ਉਹ ਵੀ ਅਪਸੈਟ ਹੋ ਗਏ। ਹੁਣ ਮੈਂਟਲੀ ਅਪਸੈਟ ਤੋਂ ਠੀਕ ਕਰਨ ਵਾਸਤੇ ਜਿਹੜੀ ਹੈ ਕਿ ਸਾਡੀ ਡਰਾਇੰਗ ਹੈ ਨਾ, ਇੱਕ ਤਰ੍ਹਾਂ ਦੀ ਮੈਡੀਸਿਨ ਦਾ ਕੰਮ ਕਰਦੀ ਹੈ।
ਹਾਂਜੀ।
ਮਤਲਬ ਜਦੋਂ ਬੱਚਾ ਕੋਈ ਤਸਵੀਰ ਬਣਾਉਂਦਾ ਏ, ਉਹ ਆਪਣਾ ਜਿਹੜਾ ਏ ਉਹ ਜਿਹੜੀ ਉਹ ਦਿਮਾਗ 'ਚ ਟੈਨਸ਼ਨ ਹੁੰਦੀ ਹੈ ਨਾ, ਉਹ ਭੁੱਲ ਜਾਂਦਾ ਏ।
ਹਾਂਜੀ।
ਉਹ ਪੰਜ ਛੇ ਘੰਟੇ ਵਾਸਤੇ ਕਿਸੇ ਪਿਕਚਰ ਦੇ ਵਿੱਚ ਜਿਹੜਾ ਉਹ ਡੁੱਬ ਜਾਂਦਾ ਏ, ਹੈ ਨਾ। ਉਹਦੇ ਨਾਲ ਕੀ ਹੈ, ਉਹਦੀ ਜਿਹੜੀ ਮਾਨਸਿਕ ਸ਼ਕਤੀ ਜਿਹੜੀ ਹੈ ਉਹਦੇ ਵਿੱਚ ਵਾਧਾ ਹੁੰਦਾ ਹੈ। ਇਸ ਕਰਕੇ ਅਸੀਂ ਬੱਚਿਆਂ ਨੂੰ ਇਹੋ ਬਾਰ ਬਾਰ ਸਲਾਹ ਦਿੰਦੇ ਹਾਂ, ਪੁੱਤ ਜੀ, ਵੀ ਕੋਈ ਵੀ ਕੰਮ ਕਰੋ, ਪ੍ਰੈਕਟੀਕਲੀ ਵਰਕ ਨਾਲ ਜ਼ਰੂਰ ਕਰੋ।
ਹੂੰ। ਹਾਂਜੀ ਭਾਜੀ, ਇਹ ਬਿਲਕੁਲ ਭਾਜੀ ਬਹੁਤ ਵਧੀਆ ਤੁਹਾਡੀ ਗੱਲ ਆ ਕਿ ਜਿਹੜਾ ਸਾਨੂੰ ਮਤਲਬ ਕੰਮ ਦੇ ਨਾਲ ਨਾਲ ਥੋੜ੍ਹਾ ਪ੍ਰੈਕਟੀਕਲੀ ਕੰਮ ਵੀ ਕਰਨਾ ਚਾ ਤਾਂ ਜੋ ਬੱਚੇ ਦੇ ਦਿਮਾਗ ਦਾ ਥੋੜ੍ਹਾ ਮਤਲਬ ਕਿ ਡਿਪਰੈਸ਼ਨ ਘੱਟ ਹੋਵੇ ਔਰ ਬੱਚਾ ਖੇਡ ਵੱਲ ਨੂੰ ਛੱਡ ਕੇ ਥੋੜ੍ਹਾ ਆਪਣੀ ਐਕਟੀਵਿਟੀ ਹੈ ਨਾ ਕਰੇ।
ਹਾਂ, ਪ੍ਰੈਕਟੀਕਲ, ਹਾਂਜੀ। ਡਿਪਰੈਸ਼ਨ ਜਿਹੜਾ ਹੈ, ਹਾਂ ਹਾਂਜੀ। ਹਾਂ ਹਾਂਜੀ, ਅੱਜ ਦੇ ਟਾਈਮ 'ਤੇ ਕਹਿੰਦੇ ਨੇ, ਉਹ ਕਹਿੰਦੇ ਨਹੀਂ ਸੀ, ਦੰਦ ਗਏ ਸਵਾਦ ਗਿਆ, ਹੈ ਨਾ।
ਹਾਂਜੀ।
ਅਤੇ ਜਦੋਂ ਹੁਣ ਅਸੀਂ ਸਰੀਰ ਤੌਰ 'ਤੇ ਨਹੀਂ ਫਿੱਟ, ਮੈਂਟਲੀ ਤੌਰ 'ਤੇ ਨਹੀਂ ਫਿੱਟ, ਹੈ ਨਾ, ਅਤੇ ਪੜ੍ਹ ਲਿਖ ਕੇ ਵੀ ਜੇ ਅਸੀਂ ਕਹਿ ਲਓ ਵੀ ਇੱਕ ਬੰਦ ਜ਼ਿੰਦਗੀ ਨੂੰ ਜਿਊਣਾ ਹੈ, ਹੈ ਨਾ, ਤਾਂ ਫਿਰ ਉਹ ਜ਼ਿੰਦਗੀ ਨਹੀਂ ਹੈਗੀ।
ਹਾਂਜੀ। ਹਾਂਜੀ। ਹੂੰ।
ਜ਼ਿੰਦਗੀ ਤਾਂ ਉਹੀ ਆ ਜਿਹਦੇ ਵਿੱਚ ਸਾਡੇ ਸ਼ੌਂਕ ਅਰਮਾਨ ਪੂਰੇ ਹੋਣ, ਹੈ ਨਾ।
ਹਾਂਜੀ।
ਅਤੇ ਬੱਚਿਆਂ ਨੂੰ ਇਹੋ ਗੱਲ ਕਹੀ ਦੀ ਆ ਵੀ ਪੁੱਤ ਜੀ ਪੜ੍ਹੋ, ਪੜ੍ਹਾਈ ਦੇ ਨਾਲ ਨਾਲ ਪ੍ਰੈਕਟੀਕਲੀ ਕੰਮ ਸਿੱਖ ਲਓ। ਜ਼ਰੂਰੀ ਨਹੀਂ ਆਰਟ ਦਾ ਹੀ ਹੋਵੇ, ਸਪੋਰਟਸ ਹੋਵੇ, ਆਰਟ ਹੋਵੇ, ਡਾਂਸਿੰਗ ਹੋਵੇ, ਮਿਊਜ਼ਿਕ ਹੋਵੇ, ਹੈ ਨਾ, ਬੜੀਆਂ ਜ਼ਿਆਦਾ ਐਕਟੀਵਿਟੀਆਂ ਨੇ, ਬਟ ਪੜ੍ਹਾਈ ਦੇ ਨਾਲ ਨਾਲ ਉਹ ਜ਼ਰੂਰ ਕਰੋ, ਇਹ ਜ਼ਰੂਰ ਸਿੱਖੋ।
ਹਾਂਜੀ।
ਅਤੇ ਅੱਜ ਦੇ ਟਾਈਮ ਦੇ ਵਿੱਚ ਪੇਰੈਂਟਸ ਵੈਸੇ ਇਸ ਚੀਜ਼ ਨੂੰ ਨਾ ਸਮਝਦੇ ਨਹੀਂ ਹੈਗੇ, ਬਟ ਇਹਦੀ ਜਿਹੜੀ ਵੈਲਿਊ ਉਹ ਬਹੁਤ ਜ਼ਿਆਦਾ ਹੈ।
ਹਾਂਜੀ।
ਅਸੀਂ ਗੁਰੂਆਂ ਦੀ ਗੱਲ ਕਰਦੇ ਹਾਂ, ਅਸੀਂ ਉਹ ਸਟਾਰਟਿੰਗ ਤੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੀ ਫੋਟੋ ਦਿਖਾਈ ਸੀ, ਹੈ ਨਾ।
ਹਾਂਜੀ।
ਅਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਹੋਵੇ ਵੀ ਸਾਡੇ ਗੁਰੂ ਕਿੱਦਾਂ ਦੇ ਸੀ, ਉਹਨੇ ਕਹਿਣਾ ਤੁਸੀਂ ਫੋਟੋ ਦੇਖੋ, ਸਾਡੇ ਗੁਰੂ ਗੋਬਿੰਦ ਸਿੰਘ ਜੀ ਇੱਦਾਂ ਦੇ ਸੀ।
ਇੱਦਾਂ ਦੇ।
ਅਤੇ ਉਹ ਦੇਣ ਕਿਹਨਾਂ ਦੀ ਹੈ? ਉਹ ਦੇਣ ਕਿਹਨਾਂ ਦੀ ਹੈ? ਪੇਂਟਰਾਂ ਦੀ, ਆਰਟਿਸਟਾਂ ਦੀ, ਜਿਨ੍ਹਾਂ ਨੇ ਉਸ ਗੁਰੂਆਂ ਦੇ ਚਿਹਰੇ ਨੂੰ ਪਛਾਣ ਕੇ, ਲੋਕਾਂ ਨੂੰ ਪੁੱਛ ਪੁੱਛ ਕੇ ਉਹਨਾਂ ਦੀ ਜਿਹੜੀ ਤਸਵੀਰ ਉਹਨੂੰ ਬਣਾਇਆ ਅਤੇ ਸਾਡੇ ਆਉਣ ਵਾਲੀ ਜਿਹੜੀ ਇਹ ਯੂਥ ਹੈ ਜਾਂ ਆਉਣ ਵਾਲੇ ਜਿਹੜੇ ਸਾਡੇ ਬੱਚੇ, ਉਹਨਾਂ ਨੂੰ ਉਹ ਚੀਜ਼ ਦਿਖਾਈ ਗਈ ਹੈ ਵੀ ਹਾਂ, ਸਾਡੇ ਗੁਰੂ ਇਵੇਂ ਦੇ ਸੀ।
ਪੇਂਟਰ। ਹਾਂਜੀ।
ਹਾਂਜੀ।
ਸੋ ਭਾਜੀ ਉਹਨਾਂ ਨਾਲ ਗੱਲਬਾਤ ਕੀਤੀ, ਪਤਾ ਲੱਗਿਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਪ੍ਰੈਕਟੀਕਲੀ ਵੀ ਐਕਟੀਵਿਟੀ ਜ਼ਰੂਰ ਸਿਖਾਓ। ਤੇ ਭਾਜੀ, ਆਪਣਾ ਐਡਰੈਸ ਇੱਕ ਵਾਰੀ ਦੱਸ ਦਿਓ ਤਾਂ ਕਿ ਇੱਥੇ ਬਟਾਲੇ ਦੇ ਲੋਕੀ ਜਿਹੜੇ ਆ ਕੇ ਆਪਣੇ ਸਕੈਚ ਬਣਵਾਉਣ ਵੀ ਔਰ ਭਾਜੀ ਕੋ ਆਪਣੇ ਬੱਚੇ ਸਿੱਖਣ ਵਾਸਤੇ ਵੀ ਭੇਜਣ, ਤਾਂ ਜੋ ਬੱਚੇ ਵੀ ਇੱਦਾਂ ਦੀ ਐਕਟੀਵਿਟੀ ਕਰਕੇ ਵਧੀਆ ਵਧੀਆ ਪੇਂਟਿੰਗਸ ਬਣਾ ਸਕਣ। ਭਾਜੀ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਹਾਂਜੀ, ਪਹਿਲਾਂ ਤਾਂ YouTube ਜਾਂ ਜਿਹੜੇ ਵੀ ਚੈਨਲ 'ਤੇ, ਪਹਿਲਾਂ ਤਾਂ ਉਹਨਾਂ ਨੂੰ thank you ਕਿ ਤੁਸੀਂ ਅੱਜ ਮੇਰੇ ਕੋਲ ਆਏ ਹੋ, ਅਤੇ ਮੈਂ ਆਸ ਕਰਦਾ ਕਿ ਜਿੱਥੋਂ ਤੱਕ ਮੇਰੀ ਵੀਡੀਓ ਜਾਏ, ਉਹਨਾਂ ਨੂੰ ਪੇਰੈਂਟਸ ਨੂੰ ਇਹ ਮੈਂ ਇੱਕ ਰਿਕੁਐਸਟ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕੋਈ ਨਾ ਕੋਈ ਜ਼ਰੂਰ ਐਕਟੀਵਿਟੀ ਕਰਵਾਓ।
ਹਾਂਜੀ
ਅਤੇ ਸਾਡਾ ਐਡਰੈਸ ਹੈ ਕਾਹਨੂੰਵਾਨ ਰੋਡ 'ਤੇ ਸੈਂਟ ਸੋਲਜਰ ਸਕੂਲ ਦੇ ਬਿਲਕੁਲ ਲਾਗੇ ਸਾਡੀ ਸ਼ੋਪ ਹੈ, ਐਵਰੀਵਨ ਆਰਟ ਗੈਲਰੀ, ਅਤੇ ਮੇਰਾ ਕੰਟੈਕਟ ਨੰਬਰ ਹੈ eight two eight four eight zero eight zero seven eight. ਤੁਸੀਂ welcome, ਜੀ ਆਇਆਂ ਨੂੰ, ਤੁਸੀਂ ਜਦੋਂ ਮਰਜ਼ੀ ਮੇਰੇ ਕੋਲ ਆ ਸਕਦੇ ਹੋ। ਇਹਦੇ ਨਾਲ ਰਿਲੇਟਡ ਆਪਣੇ ਕੋਈ ਡਾਇਗਰਾਮ ਬਣਾਉਣੀ ਹੈ, ਕਿਸੇ ਨੇ ਪਿਕਚਰ ਬਣਾਉਣੀ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਰਟ ਵਰਕ ਕਰਵਾਉਣਾ ਹੈ, ਤੁਸੀਂ ਸਾਨੂੰ ਕੰਟੈਕਟ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ।
ਹਾਂਜੀ, ਤੁਸੀਂ ਆਓ ਬਟਾਲੇ ਵਾਲਿਓ ਜ਼ਰੂਰ Everyone Art Gallery, Saint Soldier, near Saint Soldier School, Batala ਤੇ ਤੇ ਆਪਣੇ ਵਧੀਆ ਵਧੀਆ ਪਿਕਚਰਸ ਔਰ ਸਕੈਚ ਤਿਆਰ ਕਰਵਾਓ ਔਰ ਆਪਣੇ ਬੱਚਿਆਂ ਨੂੰ ਵੀ ਇੱਦਾਂ ਦੇ ਪਿਕਚਰ ਔਰ ਸਕੈਚ ਤਿਆਰ ਕਰਨੇ ਸਿਖਾਓ। Thank you.